35 ਸਾਲ ਬਾਅਦ ਬਣਨ ਲੱਗਾ ਹੈ ਰੋਡ। ਆਹ ਪੱਥਰ ਜਿਹਾ ਪਾਉਂਦੇ ਨੇ ਨਾ। ਆਹ ਵੇਖੋ ਵੀਰੋ, ਆਹ ਸਿਸਟਮ ਇਹਨਾਂ ਦਾ ਸਹੀ ਹੈ ਕਿ ਪੱਥਰ, ਰੇਤਾ ਜ਼ਿਆਦੀ ਹੈ ਤੇ ਪੱਥਰ ਘੱਟ ਹੈ। ਤੇ ਜਿਹੜੇ ਤਿੰਨ ਪਿੰਡ ਹਾਰਨੀ ਖੁਰਦ, ਦਮਦਮਾ, ਧਰਮਪੁਰਾ, ਸੰਤੋਖਪੁਰਾ ਹੈ, ਕੋਈ 35 ਸਾਲ ਬਾਅਦ ਰੋਡ ਬਣਨ ਲੱਗਾ। ਬਾਅਦ ਚ ਮਾੜਾ ਚੰਗਾ ਬਣ ਗਿਆ ਤੇ ਉਹ ਸੱਪ ਲੰਘ ਜੇ ਤੇ ਲਕੀਰ ਕੁੱਟਣ ਵਾਲੀ ਗੱਲ ਹੁੰਦੀ ਹੈ। ਹੁਣੇ ਹੀ ਆਪਾਂ ਕੋਈ ਇਹ 'ਚ ਦਿੱਕਤ ਹੈ ਤੇ ਸ਼ਿਕਾਇਤ ਕਰੀਏ ਤੇ ਆ ਕੇ ਨਿਗਰਾਨੀ ਰੱਖਣ, ਖਾਸ ਕਰਕੇ ਦਮਦਮਾ, ਹਾਰਨੀ ਖੁਰਦ ਤੇ ਧਰਮਪੁਰੇ ਵਾਲੇ ਸਰਪੰਚਾਂ ਦੀ ਜ਼ਿੰਮੇਵਾਰੀ ਹੈ ਵੀ ਆ ਕੇ ਇੱਥੇ ਰੋਡ ਵੇਖਣ, ਕੋਈ ਦਿੱਕਤ ਆ ਰਹੀ ਹੈ ਤੇ ਮਿਊਨਸੀਪੈਲਿਟੀ ਕਮੇਟੀ ਜਿਨ੍ਹਾਂ ਨੂੰ, ਉਹਨਾਂ ਨੂੰ ਕਰਨ ਵੀ ਆਹ ਕਿਵੇਂ ਮਿੱਟੀ ਜ਼ਿਆਦਾ ਨਹੀਂ ਪਾ ਰਹੇ ਰੋਡ 'ਚ, ਕਿਉਂਕਿ ਰੋਡ ਬਣਨਾ ਵੀ ਹੈ, ਫਿਰ ਬਣੇ ਤੇ ਸਹੀ ਵਧੀਆ, ਵਾਰ-ਵਾਰ ਤੇ ਬਣਨਾ ਨਹੀਂ। ਤੇ ਜਿਨ੍ਹਾਂ ਦੀਆਂ ਪੈਲੀਆਂ ਲੱਗਦੀਆਂ ਉਹ ਵੀ ਥੋੜ੍ਹਾ ਧਿਆਨ ਰੱਖਣ। ਆਪਾਂ ਖੜ੍ਹ ਕੇ ਨਿਗਰਾਨੀ ਨਾਲ ਰੋਡ ਬਣਵਾਈਏ, ਚੀਜ਼ਾਂ ਰੋਜ਼-ਰੋਜ਼ ਨਹੀਂ ਬਣਦੀਆਂ, ਆਪਾਂ ਹੀ ਲੰਘਣਾ, ਆਪਾਂ ਹੀ ਇੱਥੋਂ ਟੱਪਣਾ। ਤੇ ਥੋੜ੍ਹਾ ਜਿਵੇਂ ਕੱਲ੍ਹ ਨੂੰ ਇਹ ਪੱਥਰ ਵੀ ਪਾਣਗੇ, ਲੁੱਕ ਬਜਰੀ ਪਾਣੀ, ਜੇ ਕੋਈ ਕਮੀ ਹੈ ਤੇ ਆਪਾਂ ਉਹਨਾਂ ਦੀ ਸ਼ਿਕਾਇਤ ਕਰਾਂਗੇ। ਪਰ ਰੋਡ ਆਪਾਂ ਖੜ੍ਹ ਕੇ ਨਿਗਰਾਨੀ ਨਾਲ ਬਣਵਾਈਏ, ਆਪਣੀ ਜ਼ਿੰਮੇਵਾਰੀ ਹੈ। ਆਹ ਵੇਖੋ, ਕਈ ਵਾਰ ਨਾ ਪੱਥਰ ਸੱਟ ਕੇ ਫੇਰ ਰੇਤਾ ਪਾਉਂਦੇ ਨੇ, ਇਹ ਪਤੰਦਰ ਵਿੱਚੇ ਰਲਾਈ ਰਹੇ ਹੁੰਦੇ ਨੇ ਰੇਤਾ। ਕੀ ਚੱਕਰ ਹੈ, ਕੀ ਸਿਸਟਮ ਹੈ? ਜੇ ਤੇ ਸਹੀ ਹੈ ਤਾਂ ਵੀ ਦੱਸੋ ਕਮੈਂਟ ਕਰਕੇ, ਜੇ ਨਹੀਂ ਹੈਗਾ ਤਾਂ ਵੀ ਦੱਸੋ। ਆਹ ਖੱਡੇ ਪਹਿਲਾਂ ਪੁੱਟ ਗਏ ਸਨ JCB ਨਾਲ, ਹੁਣ ਪੱਥਰ ਲਿਆ ਰਹੇ ਨੇ ਤੇ ਵਿੱਚ ਹੀ ਰੇਤਾ ਰਲਾ ਲਿਆ ਨੇ, ਜ਼ਿਆਦਾ ਹੀ ਰੇਤਾ ਕੁਛ। ਇਹ ਵੈਸੇ ਸਿਸਟਮ ਠੀਕ ਹੈ ਕਿ ਨਹੀਂ ਹੈਗਾ, ਥੋੜ੍ਹਾ ਜਿਹਾ ਦੱਸਿਓ ਤੁਸੀਂ ਕਮੈਂਟ ਕਰਕੇ। ਤੇ ਸਾਰੇ ਤਿੰਨਾਂ ਪਿੰਡਾਂ ਸਰਪੰਚਾਂ ਨੂੰ ਤੇ ਹੋਰ ਵੀ ਜਿਹੜੇ ਵੀਰਾਂ ਦੀਆਂ ਪੈਲੀਆਂ ਜਾਂ ਆਪਾਂ ਸਾਰੇ ਰਲ ਕੇ ਵਧੀਆ ਰੋਡ ਬਣਵਾਈਏ, ਚੀਜ਼ਾਂ ਵਾਰ-ਵਾਰ ਨਹੀਂ ਬਣਦੀਆਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਉਹ ਲੱਗੇ ਹੋਏ ਪਤੰਦਰ, ਮਿੱਟੀ ਮੁੱਟੀ ਸਾਰੀ ਕੁਝ ਰਲਾਈ ਜਾਂਦੇ ਹੋਏ।